ਆਪਾਂ ਨੇ ਇੱਕ ਵੀਡੀਓ ਦੇਖੀ ਸੀ, ਕਹਿੰਦੇ ਪੈਰਾਸ਼ੂਟ ਨਾ ਲਿਆਓ ਐਤਕੀ ਦੀਵਾਲੀ ਤੇ, ਅਖਬਾਰ ਦਾ ਪੈਰਾਸ਼ੂਟ ਬਣਾ ਕੇ ਉਡਾਓ ਬਾਈ ਤੁਸੀਂ। ਤੇ ਆਪਾਂ ਐਕਸਪੈਰੀਮੈਂਟ ਉਵੇਂ ਕਰਦੇ ਹਾਂ ਜਿਵੇਂ ਉਹਨਾਂ ਨੇ ਕੀਤਾ ਸੀ। ਅਖਬਾਰ ਲੈ ਕੇ ਪਹਿਲਾਂ ਉਹਨੂੰ ਬਾਈ ਚੰਗੀ ਤਰ੍ਹਾਂ ਗੁੱਛੂ ਮੁੱਛੂ ਕਰ ਲੈਣਾ, ਫਿਰ ਖੋਲ੍ਹ ਕੇ ਨਾ ਉਹਦੇ ਇਸ ਤਰ੍ਹਾਂ ਚਾਰੇ ਚੁੰਡਾਂ ਇਕੱਠੀਆਂ ਕਰ ਲੈਣੀਆਂ। ਆਹ ਚਾਰੇ ਚੁੰਡਾਂ ਇਕੱਠੀਆਂ ਕਰ ਲਈਆਂ ਏ। ਤੇ ਆਹ ਵਿਚਾਲੇ ਜਿਹੜੀਆਂ ਚੁੰਡਾਂ ਇਕੱਠੀਆਂ ਕੀਤੀਆਂ, ਇਹਨਾਂ ਨੂੰ ਚੰਗੀ ਤਰ੍ਹਾਂ ਆਪਸ ਵਿੱਚ ਮਰੋੜ ਦਿਓ ਵੀ ਜਿਹੜੀ ਆ ਖੁੱਲ੍ਹਣ। ਰੱਖ ਕੇ ਬਈ ਤੇ ਇਹਦੀਆਂ ਚਾਰੇ ਚੁੰਡਾਂ ਨੂੰ ਅੱਗ ਲਾ, ਹੁਣ ਬਰਾਬਰ ਲੱਗਣੀ ਚਾਹੀਦੀ ਆ। ਹਾਂ, ਛੇਤੀ ਛੇਤੀ ਦੂਜੀਆਂ ਚੁੰਡਾਂ ਨੂੰ। ਪਰੇ ਹੋ ਜਾਓ, ਪਰੇ ਹੋ ਜਾਓ। ਲੱਗ ਜੂ ਪਤਾ ਉੱਡਦਾ ਕਿ ਨਹੀਂ ਐਕਸਪੈਰੀਮੈਂਟ। ਆਪਾਂ ਗਲਤੀ ਕੀਤੀ ਬਈ, ਆਪਾਂ ਸਿੰਗਲ ਪੇਪਰ ਲਿਆ ਸੀ, ਹੁਣ ਲਿਆ ਡਬਲ ਪੇਪਰ, ਹਨਾ। ਤੇ ਇਹਨੂੰ ਨਾ ਇੱਥੋਂ ਬੰਨ੍ਹ ਲਓ ਵਿਚਾਲੇ ਚਾਰੇ ਲੜ ਇਹਦੇ। ਤੇ ਹੁਣ ਵੇਖਦੇ ਹਾਂ ਟਰਾਈ ਕਰਕੇ, ਥੋੜ੍ਹਾ ਸੁਧਾਰ ਕੀਤਾ ਆਪਾਂ। ਲੈ ਵੀ ਚਲੋ, ਦੋਵੇਂ ਪਾਸੇ ਲਾ ਦੇ। ਹਾਂ, ਚਾਰੇ ਪਾਸੇ ਇੱਕੋ ਜਿਹਾ ਲੱਗਿਆ ਹੋਣਾ, ਫੇਰ ਉੱਡਦਾ। ਉੱਡਿਆ, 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 ਵੈਰੀ ਗੁੱਡ, ਐਕਸਪੈਰੀਮੈਂਟ ਕਾਮਯਾਬ। ਇਹ ਕੰਜਰਾ ਕੰਧ 'ਚ ਵੱਜ ਗਿਆ। ਇਹ ਚੱਲ ਚੱਲ, ਐਕਸਪੈਰੀਮੈਂਟ ਕਾਮਯਾਬ ਹੁੰਦਾ ਬਈ, ਪਰ ਰਿਜ਼ਲਟ ਇਹ ਆ ਵੀ ਇਹ ਖੁੱਲ੍ਹੀ ਥਾਂ 'ਚ ਚਲਾਓ, ਹਨਾ।